ਇੱਕ ਫਿਲਮ ਰਿਲੀਜ਼ ਹੋਈ ਆ ਜਿਹਦਾ ਨਾਮ ਹੈ ਜਾਟ। ਉਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਬੰਦਾ ਜੋ ਐਕਟਿੰਗ ਕਰ ਰਿਹਾ, ਉਹ ਯਿਸੂ ਮਸੀਹ ਦੇ ਸਰੂਪ ਦੇ ਅੱਗੇ ਖੜਾ ਹੋ ਕੇ, ਸੇਮ ਟੂ ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਪ੍ਰਾਰਥਨਾ ਕਰਦੇ ਵਾਲੇ ਸਾਡੇ ਸੰਗਤ ਨੂੰ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਸੁੱਤਾ ਵਾ। ਚਰਚਾਂ ਦੇ ਵਿੱਚ ਵੜ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਗੋਲੀਆਂ ਨਾਲ ਭੁੰਨ ਦਿਓਗੇ। ਅਗਰ ਇਹਨਾਂ ਤੇ ਨੱਥ ਨਾ ਪਾਈ ਗਈ ਤੇ ਮਸੀਹ ਭਾਈਚਾਰਾ ਜਿਹੜਾ ਵਾ ਸੜਕਾਂ ਤੇ ਉਤਰੇਗਾ।
ਹਾਲੇਲੂਇਆ, ਪ੍ਰੇਜ਼ ਦਾ ਲਾਰਡ। ਵਿਸ਼ਾਲ ਰਾਮਦਾਸੀਆ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਬੀਤੀ ਦਸ ਅਪ੍ਰੈਲ ਨੂੰ ਬਾਲੀਵੁੱਡ ਦੀ ਇੱਕ ਫਿਲਮ ਜਿਸ ਦਾ ਨਾਮ ਜਾਟ ਹੈ, ਜਿਸ ਵਿੱਚ ਮੁੱਖ ਕਲਾਕਾਰ ਦੀ ਭੂਮਿਕਾ ਵਿੱਚ ਹਨ ਸੰਨੀ ਦਿਓਲ, ਰਣਦੀਪ ਸਿੰਘ ਹੁੱਡਾ, ਵਿਨੀਤ ਕੁਮਾਰ, ਜਿਸ ਦੇ ਡਾਇਰੈਕਟਰ ਹਨ ਗੋਪੀ ਚੰਦ ਔਰ ਪ੍ਰੋਡਿਊਸਰ ਹਨ ਨਵੀ- ਨਵੀਨ। ਔਰ ਮੈਂ ਤੁਹਾਨੂੰ ਦੱਸਦਾ ਕਿ ਜਿਸ ਦੇ ਇੱਕ ਦ੍ਰਿਸ਼ ਵਿੱਚ ਚਰਚ ਅੰਦਰ ਪ੍ਰਾਰਥਨਾ ਕਰਦੇ ਸੰਗਤ ਨੂੰ ਦਿਖਾਇਆ ਗਿਆ ਤੇ ਪਵਿੱਤਰ ਪੁਲਪਟ ਦੇ ਉੱਤੇ ਜੀਸਸ ਕ੍ਰਾਈਸਟ ਦੀ ਕ੍ਰੋਸ ਵਾਲੀ ਤਸਵੀਰ ਦੇ ਥੱਲੇ ਹੂਬਹੂ ਤਸਵੀਰ ਦੇ ਅੰਦਾਜ਼ ਵਿੱਚ ਰਣਦੀਪ ਹੁੱਡਾ ਨੂੰ ਖੜਾ ਕੀਤਾ ਗਿਆ ਤੇ ਚਰਚ ਅੰਦਰ ਗੁੰਡਾਗਰਦੀ ਤੇ ਧਮਕਾਉਣ ਦੇ ਦ੍ਰਿਸ਼ ਦਿਖਾਏ ਗਏ ਸਨ, ਜੋ ਕਿ ਆਤੰਕਿਕ ਹਨ, ਜਿਸ ਨਾਲ ਪੂਰੇ ਈਸਾਈ ਭਾਈਚਾਰੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ, ਜਿਸ ਤੇ ਸਖਤ ਨੋਟਿਸ ਲੈਂਦਿਆਂ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੂੰ ਜੋ ਕਿ ਜਲੰਧਰ ਪੁਲਿਸ ਕਮਿਸ਼ਨ ਨੂੰ ਇੱਕ ਦਰਖਾਸਤ ਦਿੱਤੀ ਹੈ। ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੇ ਕਿਹਾ ਕਿ ਗੁੱਡ ਫਰਾਈਡੇ ਤੇ ਈਸਟਰ ਦੇ ਨਜ਼ਦੀਕ ਇਸ ਅਪਰਿਤਨ ਫਿਲਮ ਦਾ ਰਿਲੀਜ਼ ਹੋਣਾ ਸਮਾਜ ਦੀ ਸ਼ਾਂਤੀ ਨੂੰ ਭੰਗ ਕਰ ਸਕਦਾ ਹੈ, ਕਿਉਂਕਿ ਅਕਸਰ ਹੀ ਸਮਾਜ ਵਿਰੋਧੀ ਅਨਸਰ ਜੋ ਕਿ ਕਿਸੇ ਧਰਮ ਦੀਨ ਈਮਾਨ ਦੇ ਨਹੀਂ ਹੁੰਦੇ, ਉਹਨਾਂ ਵੱਲੋਂ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਅਕਸਰ ਹੀ ਧਾਰਮਿਕ ਦਿਹਾੜਿਆਂ ਨੇੜੇ ਹੀ ਇਹੋ ਜਿਹੀਆਂ ਫਿਲਮਾਂ ਦਾ ਬਿਆਨਬਾਜ਼ੀਆਂ ਦਿੱਤੀਆਂ ਜਾਂਦੀਆਂ ਹਨ। ਮਸੀਹ ਧਰਮ ਜੋ ਕਿ ਹਿੰਸਾ ਤੋਂ ਬਹੁਤ ਦੂਰ ਰਹਿੰਦਾ ਅਤੇ ਸ਼ਾਂਤੀ ਦੇ ਕੰਮਾਂ ਤੇ ਧਿਆਨ ਦਿੰਦਾ ਹੈ, ਉਸ ਦੇ ਇਸ ਸਰੂਪ ਨੂੰ ਬਹੁਤ ਹੀ ਜ਼ਿਆਦਾ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਚਰਚ ਦੀ ਦ੍ਰਿਸ਼ ਵਾਲੀ ਬਿਲਡਿੰਗ ਦੇ ਵਿੱਚ ਸਾਡੇ ਅਤੀ ਪਵਿੱਤਰ ਸਥਾਨ ਪੁਲਪਟ ਦੀ ਬੇਅਦਬੀ ਕੀਤੀ ਗਈ ਹੈ, ਜਿਸ ਨਾਲ ਮਸੀਹ ਧਰਮ ਦੀਆਂ ਧਾਰਮਿਕ ਭਾਵਾਂ ਨੂੰ ਬਹੁਤ ਡੂੰਘੀ ਸੱਟ ਵੱਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਮ ਵਿਚਲੇ ਸੀਨ ਤੋਂ ਪ੍ਰਤੀਤ ਹੁੰਦਾ ਹੈ ਕਿ ਜੋ ਭਾਰਤ ਅੰਦਰ ਮਸੀਹ ਧਰਮ ਦੇ ਵਿਰੁੱਧ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਗੁੰਡਾਗਰਦੀ ਅਤੇ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਸੇ ਨੂੰ ਲੈ ਕੇ ਜੋ ਕਿ ਅ, ਅੱਜ ਜੋ ਕਿ ਸਾਡੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਇਹਨਾਂ ਦੇ ਉੱਤੇ ਪੂਰੀ ਟੀਮ ਦੇ ਉੱਤੇ, ਫਿਲਮ ਦੇ ਪੂਰੀ ਟੀਮ ਦੇ ਉੱਤੇ ਪਰਚਾ ਦਰਜ ਕਰਨ ਦੀ ਜੋ ਕਿ ਮੰਗ ਕੀਤੀ ਗਈ ਹੈ। ਔਰ ਨਾਲ ਹੀ ਨਾਲ ਤੁਹਾਨੂੰ ਦੱਸਦਾ ਕਿ ਇਸ ਜੋ ਕਿ ਫਿਲਮ ਨੂੰ ਬੈਨ ਕਰਾਉਣ ਦੀ ਮੰਗ ਕੀਤੀ ਗਈ ਹੈ, ਕਿਉਂਕਿ ਇਸ ਦੇ ਨਾਲ ਪੂਰੇ ਮਸੀਹ ਭਾਈਚਾਰੇ ਨੂੰ ਬਹੁਤ ਜ਼ਿਆਦਾ ਠੇਸ ਲੱਗੀ ਹੈ ਇਸ- ਔਰ ਸਾਡੇ ਜੋ ਕਿ ਪਵਿੱਤਰ ਸਥਾਨ ਪੁਲਪਟ ਦੀ ਇਸ ਦੇ ਦੁਆਰਾ ਬੇ- ਬੇਅਦਬੀ ਕੀਤੀ ਗਈ ਹੈ, ਪਰਮੇਸ਼ਰ ਦੇ ਕੰਮਾਂ ਦੀ ਇਸ ਦੇ ਦੁਆਰਾ ਬੇਅਦਬੀ ਕੀਤੀ ਗਈ ਹੈ। ਔਰ ਖਾ- ਤੁਸੀਂ ਜਾਣਦੇ ਹੋ ਕਿ ਮਸੀਹ ਲੋਕਾਂ ਦਾ ਸਭ ਤੋਂ ਜੋ ਕਿ ਪਵਿੱਤਰ ਸਥਾਨ ਪੁਲਪਟ, ਉੱਥੇ ਖੜੇ ਹੋ ਕੇ ਔਰ ਚਰਚਸ ਦੇ ਵਿੱਚ ਗੁੰਡਾਗਰਦੀ ਦਾ ਦ੍ਰਿਸ਼ ਦਿਖਾ ਕੇ ਇੱਕ ਬਹੁਤ ਹੀ ਘਟੀਆ ਜੋ ਕਿ ਇਹਨਾਂ ਦੇ ਦੁਆਰਾ ਕੰਮ ਕੀਤਾ ਗਿਆ। ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੋ ਕਿ ਅਸੀਂ ਵੀ ਜੋ ਕਿ ਮਸੀਹ ਲੋਕ ਰਲ ਕੇ ਇਸ ਫਿਲਮ ਨੂੰ ਜੋ ਕਿ ਬੈਨ ਕਰਾ ਸਕੀਏ ਔਰ ਜੋ ਵੀ ਮਸੀਹ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ, ਉਹ ਠੇਸ ਤੇ ਜੋ ਕਿ ਮਲਮ ਲੱਗ ਸਕੇ। ਆਓ ਅਸੀਂ ਪਹਿਲੇ ਵੀਡੀਓ ਨੂੰ ਵਾਚ ਕਰਦੇ ਹਾਂ।
हालेलुया। बोलो प्रभु यीशु मसीह के नाम की, जो जिंदा आसमान पे, यहाँ भी। ਹਾਲੇਲੂਇਆ। ਸੋ ਅੱਜ ਅਸੀਂ ਇੱਥੇ ਪੁਲਿਸ ਕਮਿਸ਼ਨਰ ਜਲੰਧਰ ਕੋਲ ਦਰਖਾਸਤ ਲੈ ਕੇ ਆਏ ਹਾਂ, ਜੋ ਪਿਛਲੇ ਦਿਨਾਂ ਦੇ ਵਿੱਚ ਦਸ ਤਰੀਕ ਨੂੰ ਇੱਕ ਫਿਲਮ ਰਿਲੀਜ਼ ਹੋਈ ਆ ਜਿਹਦਾ ਨਾਮ ਹੈ ਜਾਟ। ਉਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਬੰਦਾ ਜੋ ਐਕਟਿੰਗ ਕਰ ਰਿਹਾ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਸਰੂਪ ਦੇ ਅੱਗੇ ਖੜਾ ਹੋ ਕੇ, ਸੇਮ ਟੂ ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਪ੍ਰਾਰਥਨਾ ਕਰਦੇ ਵਾਲੇ ਸਾਡੇ ਸੰਗਤ ਨੂੰ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਸੁੱਤਾ ਵਾ, ਔਰ ਆਪਣੀ ਬੰਦੂਕ ਦੇ ਨਾਲ ਸਾਰੇ ਸਾਡੇ ਲੋਕਾਂ ਨੂੰ ਗੋਲੀਆਂ ਮਾਰਦਾ। ਔਰ ਇਹ ਤੋਂ ਇਹ ਦਰਸਾ ਰਹੇ ਨੇ ਵੀ ਇਹ ਕੀ ਲੋਕ ਚਾਹੁੰਦੇ ਨੇ। ਇਹ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ, ਇਹ ਹਿੰਦੁਸਤਾਨ 'ਚ ਦੰਗੇ ਕਰਾਉਣਾ ਚਾਹੁੰਦੇ ਨੇ, ਭਾਰਤ ਦੀ ਅਖੰਡਤਾ ਨੂੰ, ਪ੍ਰਭੁਤਾ ਨੂੰ ਢਾਹ ਲਾਉਣਾ ਚਾਹੁੰਦੇ ਨੇ। ਔਰ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ ਵੀ ਚਰਚਾਂ ਦੇ ਵਿੱਚ ਵੜ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਗੋਲੀਆਂ ਨਾਲ ਭੁੰਨ ਦਿਓਗੇ? ਅਗਰ ਇਹਨਾਂ ਤੇ ਨੱਥ ਨਾ ਪਾਈ ਗਈ ਤੇ ਮਸੀਹ ਭਾਈਚਾਰਾ ਜਿਹੜਾ ਵਾ ਸੜਕਾਂ ਤੇ ਉਤਰੇਗਾ, ਕਿਉਂਕਿ ਅੱਜ ਸਾਡੀ ਸੀਪੀ ਸਾਹਿਬ ਨਾਲ ਗੱਲ ਹੋਈ ਸੀ, ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਜਿਹੜੀ ਇਹਨਾਂ ਬੰਦਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਜ਼ਰੂਰ ਕੀਤੀ ਜਾਏਗੀ। ਅਸੀਂ ਦੋ ਦਿਨ ਦਾ ਟਾਈਮ ਦਿੰਦੇ ਆ, ਅਗਰ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ ਔਰ ਅੱਜ ਹੀ ਜਿਹੜੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗੀ ਆ, ਉਹਨੂੰ ਪੂਰਨ ਤੌਰ ਤੇ ਬੰਦ ਕਰਵਾਇਆ ਜਾਂਦਾ ਵਾ, ਤੇ ਮਸੀਹ ਭਾਈਚਾਰਾ ਪ੍ਰਸ਼ਾਸਨ ਨਾਲ ਬੈਠ ਕੇ ਗੱਲਬਾਤ ਕਰ ਲੇਗਾ। ਅਗਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਪੂਰੇ ਪੰਜਾਬ ਦੇ ਵਿੱਚ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦਾ ਮਸੀਹ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਇਸ ਫਿਲਮ ਦਾ ਵਿਰੋਧ ਕਰੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਜੋ ਸ਼ਰਾਰਤੀ ਅਨਸਰ ਨੇ, ਉਹ ਸਾਡੇ ਪ੍ਰਭੂ ਯੀਸ਼ੂ ਮਸੀਹ ਨੂੰ ਲੈ ਕੇ ਔਰ ਸਾਡੇ ਜਿਹੜੇ ਗੀਤ ਭਜਨ ਨੇ ਉਹਨਾਂ ਨੂੰ ਲੈ ਕੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਬਣਾਉਂਦੇ ਨੇ ਔਰ ਮਸੀਹ ਭਾਈਚਾਰੇ ਨੂੰ ਢਾਹ ਲਾਉਂਦੇ ਨੇ ਔਰ ਮਸੀਹ ਭਾਈਚਾਰੇ ਦੀ ਬੇਇੱਜ਼ਤੀ ਕਰਦੇ ਨੇ।
ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਰਖਾਸਤ ਵੀ ਦਿੱਤੀ ਸੀ ਸੀਪੀ ਸਾਹਿਬ ਨੂੰ, ਔਰ ਜਿੱਥੇ ਇਹਨਾਂ ਨੇ ਬਣਦੀ ਕਾਨੂੰਨੀ ਕਾਰਵਾਈ ਔਰ ਤੇ ਬੰਦੇ ਤੇ ਜ਼ਰੂਰ ਕੀਤੀ ਆ, ਮਗਰ ਅੱਜ ਅਸੀਂ ਉਹ ਵੀ ਬੇਨਤੀ ਇਹਨਾਂ ਨੂੰ ਕਰਾਂਗੇ ਵੀ ਜਲਦ ਤੋਂ ਜਲਦ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੋ ਮਸੀਹ ਭਾਈਚਾਰੇ ਦੇ ਹਿਰਦੇ ਵਰੁੰਦਰੇ ਗਏ ਨੇ, ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ ਜਾਵੇ। ਦੇਖੋ, ਮਸੀਹ ਭਾਈਚਾਰਾ ਹੈ, ਅਸੀਂ ਇੱਕ ਸ਼ਾਂਤੀ ਪਸੰਦ ਲੋਕ ਆ। ਕਦੀ ਮਸੀਹ ਭਾਈਚਾਰੇ ਦੇ ਲੋਕ ਦੰਗਾ ਫਸਾਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਜਿੱਥੇ ਵੀ ਕਿਤੇ ਕ੍ਰਿਸਚਨ ਹੋਣ, ਉੱਥੇ ਕਦੀ ਵੀ ਦੰਗਾ ਫਸਾਦ ਨਹੀਂ ਹੁੰਦਾ। ਮਗਰ ਜਿੱਥੇ ਅਸੀਂ ਸ਼ਾਂਤੀ ਪਸੰਦ ਆ, ਉੱਥੇ ਅਸੀਂ ਕ੍ਰਾਂਤੀ ਪਸੰਦ ਵੀ ਆ, ਕਿਉਂਕਿ ਅਗਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਅਸੀਂ ਆਪਣੇ ਧਰਮ ਦੀ ਹਿਫਾਜ਼ਤ ਵੀ ਕਰਨਾ ਜਾਣਦੇ ਆ। ਸੋ ਅਸੀਂ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ, ਜੁਆਇੰਟ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਔਰ ਉਹਨਾਂ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਅੱਜ ਸ਼ਾਮ ਤੱਕ ਇਹ ਪਰਚਾ ਦਰਜ ਕੀਤਾ ਜਾਵੇ ਔਰ ਅੱਜ ਸ਼ਾਮ ਤੱਕ ਹੀ ਸਭ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਬੰਦ ਕੀਤੀਆਂ ਜਾਣ, ਉਹ ਫਿਲਮ ਨੂੰ ਬੰਦ ਕੀਤਾ ਜਾਵੇ ਔਰ ਜਿੰਨੀ ਪੂਰੀ ਟੀਮ ਆ, ਡਾਇਰੈਕਟਰ, ਪ੍ਰੋਡਿਊਸਰ, ਐਕਟਰ, ਉਹਨਾਂ ਸਾਰੇ ਤੇ ਪਰਚਾ ਦਰਜ ਕੀਤਾ ਜਾਵੇ। ਅਗਰ ਪ੍ਰਸ਼ਾਸਨ ਪਰਚਾ ਨਹੀਂ ਦਰਜ ਕਰਦਾ ਜਾਂ ਫਿਲਮ ਨੂੰ ਬੰਦ ਨਹੀਂ ਕਰਵਾਉਂਦਾ, ਫਿਰ ਆਪਣੀ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਸਲਾਹ ਕਰਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ ਔਰ ਪੂਰੇ ਪੰਜਾਬ 'ਚ ਹਾਈਵੇ ਜਾਮ ਕੀਤੇ ਜਾਣਗੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਜੈ ਮਸੀਹ ਦੀ।
ਹਾਲੇਲੂਇਆ। ਤੁਸੀਂ ਵੀਡੀਓ ਨੂੰ ਪੂਰਾ ਸੁਣਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੋ ਵੀ ਮਸੀਹ ਭੈਣ ਭਰਾ ਮੇਰੀ ਇਸ ਵੀਡੀਓ ਨੂੰ ਅ, ਦੇਖ ਰਿਹਾ, ਸੁਣ ਰਿਹਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਖਾਸ ਕਰਕੇ ਜੋ ਕਿ ਮੁੰਬਈ ਸਾਈਡ ਦੇ ਵਿੱਚ ਮਸੀਹ ਭਾਈਚਾਰਾ ਵਸਦਾ ਹੈ, ਜੋ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲਣ ਵਾਲਾ ਹੈ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਔਰ ਨਾਲ ਨਾਲ ਉਸ ਆਪਣੇ ਉਸ ਮੁੰਬਈ ਦੇ ਵਿੱਚ ਵੀ ਇਹਨਾਂ ਲੋਕਾਂ ਦੇ ਖਿਲਾਫ ਜੋ ਕਿ ਤੁਸੀਂ ਦਰਖਾਸਤਾਂ ਦਿਓ ਕਿ ਇਹ ਫਿਲਮ ਜੋ ਕਿ ਜਲਦ ਤੋਂ ਜਲਦ ਬੈਨ ਹੋ ਸਕੇ ਔਰ ਮਸੀਹ ਭਾਈਚਾਰੇ ਨੂੰ ਜੋ ਕਿ ਇਨਸਾਫ ਮਿਲ ਸਕੇ, ਕਿਉਂਕਿ ਤੁਸੀਂ ਦੇਖਿਆ ਖੁਦ ਹੀ ਕਿ ਇਸ ਫਿਲਮ ਦੇ ਦੁਆਰਾ ਦੱਸਿਆ ਗਿਆ ਹੈ ਕਿ ਜਾਣਬੁੱਝ ਕੇ ਜੋ ਕਿ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਗੁੰਡਾਗਰਦੀ ਦੇ ਵਿੱਚ ਲਿਆਇਆ ਜਾ ਰਿਹਾ ਔਰ ਚਰਚਿਸ ਦੇ ਵਿੱਚ ਗੁੰਡਾਗਰਦੀ ਕਰਨ ਦੀ ਜੋ ਕਿ ਸਾਜ਼ਿਸ਼ ਕੀਤੀ ਜਾ ਰਹੀ ਹੈ। ਔਰ ਇਸੇ ਨੂੰ ਲੈ ਕੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਇਸ ਲਈ ਕਰਨਾ ਕਿ ਅਸੀਂ ਮਸੀਹ ਭਾਈਚਾਰਾ ਸਭ ਰਲ ਕੇ ਇਸ ਫਿਲਮ ਨੂੰ ਬੰਦ ਕਰਾ ਸਕੀਏ ਔਰ ਜੋ ਮਸੀਹ ਭਾਈਚਾਰੇ ਦੇ ਹਿਰਦਿਆਂ ਦੇ ਉੱਤੇ ਜੋ ਸੱਟਾਂ ਲੱਗੀਆਂ ਨੇ, ਉਸ ਨੂੰ ਮਲਮ ਪੱਟੀ ਨਾਲ ਠੀਕ ਕਰ ਸਕੀਏ। God bless you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਔਰ ਜੇਕਰ ਤੁਸੀਂ ਵਿਸ਼ਾਲ ਰਮਦਾਸੀਆ ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ ਵਿਸ਼ਾਲ ਰਮਦਾਸੀਆ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਗੋਡ ਬਲੈਸ you ਔਰ ਪਰਮੇਸ਼ਰ ਤੁਹਾਨੂੰ ਬਲੈਸ ਕਰੇ।